Dhart Suhaavi ਦੇ ਨਵੇਂ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ ਆਪਾਂ ਗੱਲ ਕਰਾਂਗੇ ਕਿ canada ਦੀ ਜਿਹੜੀ ਖੇਤੀਯੋਗ ਜ਼ਮੀਨ ਹੈ, ਉਹਨੂੰ ਅੱਜ ਤੋਂ ਡੇਢ ਸੌ ਸਾਲ ਪਹਿਲਾਂ ਉਹਦੀ ਮੁਰੱਬੇਬੰਦੀ ਜਿਹੜੀ ਹੈ ਗੋਰਿਆਂ ਨੇ ਕਿਵੇਂ ਕੀਤੀ। ਸੋ ਆਓ ਦੇਖੀਏ ਇਸ ਵੀਡੀਓ ਦੇ ਵਿੱਚ।
canada ਦੀ ਜਿਹੜੀ ਜ਼ਮੀਨ ਦੀ ਮੁਰੱਬੇਬੰਦੀ ਦੀ ਜਿਹੜੀ ਸੀਗੀ ਪੂਰੀ ਸਕੀਮ ਆ, ਬਹੁਤ ਇੰਟਰਸਟਿੰਗ ਹੈ। ਸੋ ਜਦੋਂ ਅਠਾਰਾਂ ਸੌ ਸਤਾਹਠ ਦੇ ਵਿੱਚ canada ਬਣਿਆ ਤਾਂ ਸਰਕਾਰ ਨੇ ਪਹਿਲਾ ਕੰਮ ਇਹ ਕੀਤਾ ਹੈ ਕਿ ਜਿਹੜੀ ਇੱਥੇ ਖੇਤੀ ਲਈ ਜ਼ਮੀਨ ਵਰਤੀ ਜਾ ਸਕਦੀ ਹੈ ਅਲਬਰਟਾ, ਮੈਨੀਟੋਬਾ ਤੇ ਸਸਕੈਚੁਅਨ ਦੇ ਵਿੱਚ, ਸੋ ਇਹ ਸਾਰੀ ਜ਼ਮੀਨ ਦੀ ਮੁਰੱਬੇਬੰਦੀ ਕੀਤੀ ਤੇ ਮੁਰੱਬੇਬੰਦੀ ਨੂੰ ਲੱਗੇ ਪੂਰੇ ਪੰਜਾਹ ਪਚਵੰਜਾ ਸਾਲ। ਕੰਮ ਇਸ ਕਰਕੇ ਵੱਡਾ ਸੀ ਕਿ ਉਦੋਂ ਇੱਥੇ ਚਾਰੇ ਪਾਸੇ ਜੰਗਲ ਸੀਗੇ, ਤਾਂ ਇਹਨਾਂ ਨੇ ਜੰਗਲਾਂ ਨੂੰ ਕੱਟ-ਕੱਟ ਕੇ ਸਿੱਧੀਆਂ ਲਾਈਨਾਂ ਰੋਡ ਕੱਢੀਆਂ, ਮੀਲ ਰੋਡ ਕਹਿੰਦੇ ਆ। ਸੋ ਆਹ ਸਿੱਧੀ ਰੋਡ ਜਾਂਦੀ ਹੈ, ਇਹ ਵੀ ਮੀਲ ਰੋਡ ਹੈ। ਸੋ ਇੱਧਰ ਨੂੰ ਵੀ ਮੀਲ, ਇੱਧਰ ਨੂੰ ਵੀ ਮੀਲ, ਸੋ ਮੀਲ ਮੀਲ ਦੇ ਇਹਨਾਂ ਨੇ ਮੁਰੱਬੇ ਕੱਟੇ ਆ ਤੇ ਇੱਕ ਮੀਲ ਤੇ ਇੱਕ ਮੀਲ ਦਾ ਜਿਹੜਾ ਮੁਰੱਬਾ ਹੁੰਦਾ ਉਹ ਛੇ ਸੌ ਚਾਲੀ ਕਿੱਲਿਆਂ ਦਾ ਹੁੰਦਾ ਹੈ। ਸੋ ਇਹ ਜਿਹੜੀ ਮੁਰੱਬੇਬੰਦੀ ਹੋਈ ਸੀ ਉਹ ਇਸ ਕਰਕੇ ਹੋਈ ਸੀ ਕਿਉਂਕਿ ਜਦੋਂ ਯੂਰਪ ਤੋਂ ਇਹ farmer ਲਿਆ ਲਿਆ ਕੇ ਇੱਥੇ ਵਸਾ ਰਹੇ ਸੀ ਅਠਾਰਾਂ ਸੌ ਅੱਸੀ ਨੱਬੇ ਦੇ ਗੇੜ ਦੇ ਵਿੱਚ, ਤਾਂ ਉਦੋਂ ਫਿਰ ਇਹਨਾਂ ਨੂੰ ਇਹ ਜਿਹੜੀ ਜ਼ਮੀਨ ਦੀ ਮੁਰੱਬੇਬੰਦੀ ਕਰਨੀ ਪਈ ਤਾਂ ਕਿ ਉਹਨਾਂ ਲੋਕਾਂ ਨੂੰ ਵਸਾਇਆ ਜਾ ਸਕੇ। ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਦੱਸਿਆ ਕਿ ਜਿਹੜੇ ਉਹ farmer ਆਉਂਦੇ ਸੀ ਤਾਂ ਉਹਨਾਂ ਨੂੰ ਦਸ ਡਾਲਰ ਦੇ ਵਿੱਚ ਇੱਕ ਸੌ ਸੱਠ ਕਿੱਲੇ, ਇੱਕ ਮੁਰੱਬੇ ਦਾ ਚੌਥਾ ਹਿੱਸਾ, ਇਹਨੂੰ ਕੁਆਟਰ ਸੈਕਸ਼ਨ ਕਹਿੰਦੇ ਆ, ਉਹ ਦਿੱਤਾ ਜਾਂਦਾ ਸੀ। ਸੋ ਉਹਨਾਂ ਦੀ ਸਰਕਾਰ ਦੀ ਲੋੜ ਸੀ ਵੀ ਲੋਕ ਇੱਥੇ ਲਿਆਈਏ ਤਾਂ ਕਿ ਸਾਰੀ ਜਿਹੜੀ ਬੇਆਬਾਦ ਜ਼ਮੀਨ ਆ ਉਹ ਵਸਾਈ ਜਾ ਸਕੇ, ਪਰ ਉਹਦੇ ਲਈ ਉਹਨਾਂ ਨੂੰ ਇਹ ਜਿਹੜੀ ਮੁਰੱਬੇਬੰਦੀ ਤੇ ਸੜਕਾਂ ਕੱਢਣੀਆਂ ਪੈਣੀਆਂ ਸੀ। ਜਿਹੜੀ canada ਦੀ ਜ਼ਮੀਨ ਦੀ ਮੁਰੱਬੇਬੰਦੀ ਦੀ ਕਹਾਣੀ ਆ ਉਹ India ਦੀ ਮੁਰੱਬੇਬੰਦੀ ਦੀ ਕਹਾਣੀ ਦੇ ਨਾਲ ਵੀ ਮੇਲ ਖਾਂਦੀ ਹੈ। ਅਠਾਰਾਂ ਸੌ ਅੱਸੀ ਨੱਬੇ ਦੇ ਵਿੱਚ Panjaab ਦੇ ਵਿੱਚ ਜਦੋਂ ਅੰਗਰੇਜ਼ਾਂ ਨੇ ਨਹਿਰਾਂ ਕੱਢੀਆਂ ਤਾਂ ਉਹਨਾਂ ਨੇ ਨਵੇਂ ਇਲਾਕਿਆਂ 'ਚ ਜਾ ਕੇ ਲੋਕ ਵਸਾਏ ਤੇ ਉਹਨਾਂ ਨੂੰ ਮੁਰੱਬੇ ਕੱਟੇ ਆ, ਖਾਸ ਕਰਕੇ ਜਿਹੜੇ pakistan ਵਾਲੇ ਪਾਸੇ ਆ। ਆਪਾਂ ਸੁਣੇ ਆਪਣੇ ਕਈ ਬਜ਼ੁਰਗ ਕਹਿੰਦੇ ਆ ਕਿ ਸਾਨੂੰ ਉੱਥੇ ਮੁਰੱਬਾ ਮਿਲਿਆ ਸੀ, ਮੇਰੇ ਖਿਆਲ 'ਚ ਉਹ ਮੁਰੱਬਾ ਪੱਚੀ ਕਿੱਲਿਆਂ ਦਾ ਸੀ, ਪਰ ਜਿਹੜਾ canada ਦੇ ਵਿੱਚ Farmers ਨੂੰ ਇਹਨਾਂ ਨੇ ਮੁਰੱਬੇ ਬਣਾਏ ਉਹ ਸੀ ਇੱਕ ਸੌ ਸੱਠ ਸੱਠ ਕਿੱਲੇ ਦੇ। ਸੋ ਜਿਹੜਾ ਮੁਰੱਬਾ ਦਿੱਤਾ ਉਹ ਐ ਨਹੀਂ ਸੀ ਵੀ ਖੇਤੀ ਵਾਲੀ ਜ਼ਮੀਨ ਸੀ, ਇਹੋ ਜਿਹਾ ਜੰਗਲ ਸੀ ਬਿਲਕੁਲ। ਸੋ ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਜੰਗਲ ਸਾਫ਼ ਕਰੋ ਤੇ ਫਿਰ ਇਸ ਜ਼ਮੀਨ ਨੂੰ ਵਸਾਓ। ਬਹੁਤ ਮੁਸ਼ੱਕਤ ਵਾਲਾ ਕੰਮ ਸੀਗਾ ਜਿਹੜਾ ਕਿ ਉਹਨਾਂ ਲੋਕਾਂ ਨੇ, ਜਦੋਂ ਮੈਂ ਗੱਲ ਕਰ ਰਿਹਾ ਅਠਾਰਾਂ ਸੌ ਅੱਸੀ ਨੱਬੇ ਦੀ, ਨਾ ਉਦੋਂ ਕੋਈ ਮਸ਼ੀਨਰੀ ਸੀ, ਨਾ ਕੋਈ ਬਿਜਲੀ ਸੀ, ਨਾ ਕੋਈ tractor, ਨਾ ਕੋਈ ਜੇਸੀਬੀ ਮਸ਼ੀਨ। ਸੋ ਇਸ ਤਰੀਕੇ ਨਾਲ ਜਿਹੜੇ ਜੰਗਲ ਉਹਨਾਂ ਨੇ ਸਾਫ਼ ਕਰ ਕਰਕੇ ਖੇਤ ਯੋਗ ਜ਼ਮੀਨ ਬਣਾਈ ਤੇ ਫਿਰ ਉਹਨਾਂ ਦੀ ਹੁਣ ਜਿਹੜੀ ਚੌਥੀ ਪੰਜਵੀਂ ਪੀੜ੍ਹੀ ਹੈ ਉਹ ਖੇਤੀ ਤੇ ਰਾਜ ਕਰ ਰਹੀ ਹੈ।
ਕਹਿਣ ਨੂੰ ਤਾਂ ਹੈਗਾ ਵੀ ਦਸ ਡਾਲਰਾਂ 'ਚ ਇੱਕ ਸੌ ਸੱਠ ਕਿੱਲੇ ਮਿਲ ਗਏ, ਪਰ ਇੱਕ ਸੌ ਸੱਠ ਕਿੱਲੇ ਉਹ ਸਾਰਾ ਉਜਾੜ ਸੀ। ਤਾਂ ਫਿਰ ਉਹਨਾਂ ਫਾਰਮਰਾਂ ਨੇ, ਖਾਸ ਕਰਕੇ ਯੂਰਪ ਦੇ farmer ਸੀ, ਉਹ ਬਰਫ਼ ਵਾਲੇ ਦੇਸ਼ਾਂ 'ਚੋਂ ਆਏ ਸੀ, ਉਹਨਾਂ ਨੂੰ ਪਤਾ ਸੀ ਵੀ ਠੰਡੇ ਇਲਾਕੇ 'ਚ ਰਹਿਣਾ ਕਿਵੇਂ ਹੈ। ਤਾਂ ਉਹਨਾਂ ਨੇ ਸ਼ੁਰੂ ਸ਼ੁਰੂ 'ਚ ਫਿਰ ਜਿਹੜੇ ਆਹ ਉਲਟਾਵੇਂ ਹਲ ਬਣਾ ਕੇ ਜ਼ਮੀਨ ਜਿਹੜੀ ਹੈ ਉਹ ਪੱਧਰੀ ਕੀਤੀ ਹੈ, ਸਾਫ਼ ਕੀਤੀ ਹੈ, ਬਿਜਾਂਦੂ ਕੀਤੀ ਹੈ, ਉਹ ਇਹਨਾਂ ਮਸ਼ੀਨਾਂ ਨਾਲ ਹੋਈ ਹੈ। ਬਹੁਤ ਜ਼ਿਆਦਾ ਮੁਸ਼ੱਕਤ ਕੀਤੀ ਇਹਨਾਂ ਨੇ ਇਸ ਜ਼ਮੀਨ ਨੂੰ ਵਾਹੀਯੋਗ ਬਣਾਉਣ ਲਈ। ਹਾਲਾਂਕਿ ਹੁਣ ਤਾਂ ਉਹਨਾਂ ਦੀ ਤੀਜੀ, ਚੌਥੀ, ਪੰਜਵੀਂ ਜਨਰੇਸ਼ਨ ਹੈ, ਵੱਡੇ ਵੱਡੇ tractor ਤੇ ਚੜ੍ਹੇ ਫਿਰਦੇ ਆ ਗੋਰਿਆਂ ਦੇ ਮੁੰਡੇ, ਪਰ ਜਿਹੜੇ ਪਹਿਲਾਂ ਵਾਲੇ ਗੋਰੇ ਆ ਉਹਨਾਂ ਦੀ ਜਿਹੜੀ ਸਫਲਤਾ ਸੀ ਉਹ ਆਹ ਮਸ਼ੀਨਾਂ ਨਾਲ ਹੋਈ ਹੈ। ਗੋਰਿਆਂ ਨੇ ਇੱਕ ਹੋਰ ਬੜੀ ਕਮਾਲ ਕੀਤੀ ਹੈ, ਭਾਵੇਂ ਇਹ ਪਿੰਡਾਂ ਦੇ ਰਾਹ ਨੇ, ਪਿੰਡਾਂ ਦੇ ਚਰਸਤੇ ਹੈ, ਸੋ ਹਰ ਇੱਕ ਚਰਸਤੇ ਨੂੰ ਇੱਕ ਨੰਬਰ ਦਿੱਤਾ ਹੋਇਆ। ਆਹ ਦੇਖੋ ਤੁਸੀਂ, ਆਹ ਇੱਕ ਇੱਥੇ ਬੋਰਡ ਲੱਗਿਆ, ਇਹ ਉਨਤਾਲੀ ਈ ਤੇ ਚੁਹੱਤਰ ਐਨ ਹੈ। ਇਹਦਾ ਮਤਲਬ ਇਹ ਹੈਗਾ ਕਿ ਅਮਰੀਕਾ ਦਾ ਬਾਰਡਰ ਹੈਗਾ ਦੱਖਣ ਦੇ ਵਿੱਚ ਕੈਨੇਡਾ ਨਾਲੋਂ। ਸੋ ਮੈਨੀਟੋਬਾ, ਸਸਕੈਚੁਅਨ ਤੇ ਅਲਬਰਟਾ ਚ ਬਾਰਡਰ ਬਿਲਕੁਲ ਸਿੱਧੀ ਲਾਈਨ ਹੈ। ਸੋ ਉਸ ਲਾਈਨ ਤੋਂ ਚੁਹੱਤਰ ਮੀਲ ਆਪਾਂ ਹੈਗੇ ਇੱਥੇ। ਆਹ ਜਿਹੜੀ ਆਹ ਮਾਈਲ ਰੋਡ ਹੈ, ਇਹ ਚੁਹੱਤਰ ਮੀਲ ਨਾਰਥ ਹੈ, ਸੋ ਇਸ ਕਰਕੇ ਹੈਗਾ ਚੁਹੱਤਰ ਐਨ। ਤੇ ਉਨਤਾਲੀ ਈ ਹੈਗਾ ਪੂਰਬ ਪੱਛਮ ਚ ਇਹਨਾਂ ਨੇ ਲਾਈਨਾਂ ਲਾਈਆਂ ਹੋਈਆਂ। ਸੋ ਜਿਹੜਾ ਇਹ ਈਸਟ ਮੈਰੀਡੀਅਨ ਕਹਿੰਦੇ ਆ, ਉਹਦੇ ਤੋਂ ਉਨਤਾਲੀ ਮੀਲ ਆਪਾਂ ਇੱਧਰ ਨੂੰ ਹੈ। ਸੋ ਜੇ ਕਿਸੇ ਵੀ ਬੰਦੇ ਨੇ ਕਿਸੇ ਨੂੰ ਮਿਲਣਾ ਖੇਤਾਂ 'ਚ, ਤਾਂ ਇਹ ਕਹਿ ਦਈਦਾ ਵੀ ਤੂੰ ਐਂ ਕਰੀਂ, ਉਨਤਾਲੀ ਈ ਤੇ ਚੁਹੱਤਰ ਐਨ ਦੇ ਚੌਂਕ 'ਚ ਆ ਜੀਂ, ਤਾਂ ਉਹ ਇੱਥੇ ਹੀ ਆਊਗਾ। ਸੋ ਭਾਵੇਂ ਖੇਤ ਹੈ, ਖੇਤਾਂ ਬਿਲਕੁਲ ਇੱਥੇ ਐਂ ਲੱਗਦਾ ਵੀ ਆਸੇ-ਪਾਸੇ ਕੁਝ ਨਹੀਂ ਹੈਗਾ, ਪਰ ਤੁਹਾਡਾ ਜਿਹੜਾ ਪਤਾ ਹੈਗਾ ਉਹ ਆ ਹੈ।
ਆ ਆਸੇ ਪਾਸੇ ਤਾਂ ਖੇਤ ਆ ਸਾਰੇ ਹਨਾ, ਤੇ ਪਰ ਇਹ ਹੈਗੀ ਆ ਗ੍ਰੈਵਲ ਰੋਡ ਜਿਹਦੇ ਤੇ ਆਪਾਂ ਹੁਣ ਤੁਰ ਰਹੇ ਹਾਂ।
ਸੋ ਇਹ ਗ੍ਰੈਵਲ ਰੋਡ ਜਿਹੜੀ ਇਸ ਕਰਕੇ ਹੈ ਤੇ ਥੋੜ੍ਹੀ ਥੋੜ੍ਹੀ ਬਜਰੀ ਜਿਹੀ ਪਾ ਦਿੰਦੇ ਆ ਵੀ ਜੇ ਹੁਣ ਇਹਦੇ ਤੇ ਬਜਰੀ ਨਾ ਆਵੇ, ਬਿਲਕੁਲ ਕੱਚਾ ਰਾਹ ਹੋਵੇ, ਤਾਂ ਫਿਰ ਮੀਂਹ ਕਣੀ ਦੇ ਵਿੱਚ ਇੱਥੇ ਇੰਨਾ ਗਿੱਲ ਗਲੋਲਾ ਹੋ ਜਾਊਗਾ ਵੀ ਨਾ ਤਾਂ tractor ਟੱਪਣਾ, ਨਾ ਕੰਬਾਈਨ ਟੱਪਣੀ ਹੈ, ਤੇ ਜਿਹੜੇ ਖੇਤਾਂ 'ਚ ਗੋਰੇ ਰਹਿੰਦੇ ਉਹਨਾਂ ਦੇ ਕਾਰਾਂ ਕੂਰਾਂ ਤਾਂ ਫਿਰ ਜਮੀ ਨਹੀਂ ਟੱਪਣੀ ਹੈ।
ਹੂੰ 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 ਚਿੱਕੜ ਹੋ ਜਾਊਗਾ।
ਹਾਂ, ਸੋ ਜ਼ਿਆਦਾਤਰ ਜਿਹੜੀਆਂ ਰੋਡਸ ਹੁੰਦੀਆਂ ਖੇਤਾਂ ਵਾਲੀਆਂ ਵੀ, ਉਹਨਾਂ ਨੂੰ ਗ੍ਰੈਵਲ ਰੋਡਸ ਕਹਿੰਦੇ ਆ, ਪਰ ਕਿਤੇ ਕਿਤੇ ਕੱਚੇ ਰਾਹ ਵੀ ਹੋ ਸਕਦੇ ਆ।
ਹੂੰ। ਹਾਂ, ਜਿਹੜੇ ਖੇਤ ਨੂੰ ਜਾਂਦੇ ਆ ਸਪੈਸ਼ਲੀ ਹਨਾ, ਉਹ ਕਈ ਵਾਰੀ ਮੈਂ ਦੇਖੇ ਆ ਕੱਚੇ ਹੁੰਦੇ ਆ।
ਮੈਂ ਆਪ ਇੱਕ ਵਾਰੀ ਕੱਚੇ ਰਾਹ ਦੇ ਵਿੱਚ ਫਸ ਗਿਆ ਸੀਗਾ। ਸੋ ਉਦੋਂ ਸ਼ੁਰੂ ਸ਼ੁਰੂ ਚ ਕੈਨੇਡਾ 'ਚ ਨਵੇਂ ਆਏ ਆ, ਪਤਾ ਨਹੀਂ ਹੁੰਦਾ।
ਹੂੰ ਹੂੰ ਹੂੰ
ਮੈਂ ਉਹ ਟਰੱਕ ਪਾ ਲਿਆ ਕੱਚੇ ਰਾਹ ਤੇ, ਤੇ ਉੱਤੋਂ ਮੀਂਹ ਪਿਆ ਸੀ, ਤੇ ਫਿਰ ਮੈਨੂੰ ਪਤਾ ਕਿਵੇਂ ਕੱਢਿਆ।
ਹੂੰ ਹੂੰ
ਹਾਂ, ਹੁਣ ਆਪਾਂ ਚਵਾਂ ਚਰਸਤੇ 'ਚ ਹੈ ਨਾ।
ਹੂੰ।
ਸੋ ਇਹ ਜਿਹੜੀ ਮੀਲ ਰੋਡ ਹੈ, ਇੱਧਰ ਨੂੰ ਵੀ ਮੀਲ, ਇੱਧਰ ਨੂੰ ਵੀ ਮੀਲ, ਇੱਧਰ ਨੂੰ ਵੀ ਮੀਲ ਤੇ ਪਿੱਛੇ ਨੂੰ ਵੀ ਮੀਲ।
ਵੀ ਹਰੇਕ ਚਰਸਤੇ ਤੱਕ, ਜਿਵੇਂ ਅਗਲਾ ਚਰਸਤਾ ਉੱਥੇ ਤੱਕ ਮੀਲ ਹੈ।
ਹਾਂ, ਹਰ ਇੱਕ ਮੀਲ ਬਾਅਦ 'ਚ ਜਿਹੜਾ ਇੱਕ ਚਰਸਤਾ ਹੋਣਾ ਤੇ ਉਹ ਕਿਉਂਕਿ ਮੁਰੱਬੇ ਮੀਲ ਤੇ ਮੀਲ ਦੇ ਕੱਟੇ ਨਾ, ਇੱਕ ਮੀਲ ਆਏ ਨੂੰ ਤੇ ਇੱਕ ਮੀਲ ਆਏ ਨੂੰ।
ਹੂੰ
ਸੋ ਇਹ ਪਿੰਡਾਂ ਦੇ ਵਿੱਚ ਜਿਹੜੇ ਇਹ ਅਲਬਰਟਾ ਹੋ ਗਿਆ, ਸਸਕੈਚੁਅਨ ਹੋ ਗਿਆ, ਮੈਨੀਟੋਬਾ ਹੋ ਗਿਆ, ਇਹਨਾਂ ਦੇ ਵਿੱਚ ਜ਼ਿਆਦਾਤਰ ਜਿਹੜੀ ਹੈਗੀ ਹੈ ਇਹਨੂੰ ਕਹਿੰਦੇ ਮੁਰੱਬੇਬੰਦੀ ਹੈ ਨਾ, ਉਹ ਇਸ ਤਰੀਕੇ ਨਾਲ ਹੋਈ ਹੈ ਕਿ ਇਹ ਚਰਸਤਾ ਤੁਹਾਨੂੰ ਹਰ ਇੱਕ ਮੀਲ ਤੇ ਦੇਖਣਾ।
ਹੂੰ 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 ਆਹ ਦੇਖੋ, ਆਹ ਇੱਕ ਫਾਰਮ ਹਾਊਸ ਹੈ ਪਿੱਛੇ, ਤੇ ਇਹ ਕਿਵੇਂ ਇਕੱਲਾ ਕਹਿ ਰਿਹਾ ਹੈ ਹਨਾ। ਜਿਵੇਂ ਆਪਣੇ ਲੋਕਾਂ ਨੂੰ ਹੁੰਦਾ ਕਿ ਰੌਣਕ ਪਸੰਦ ਹੁੰਦੀ ਹੈ, ਆਪਾਂ ਨੂੰ ਹੁੰਦਾ ਵੀ ਆਪਾਂ ਨੂੰ ਚਾਰ ਲੋਕ ਦਿਸਣ ਆਸੇ-ਪਾਸੇ, ਰੌਣਕ ਹੋਵੇ, ਪਰ ਇਹਨਾਂ ਨੂੰ ਆਪਦੀ ਪ੍ਰਾਈਵੇਸੀ ਬਹੁਤ ਪਸੰਦ ਹੁੰਦੀ ਹੈ, ਕਿਉਂਕਿ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਹਨਾ, ਛੇ ਸੌ ਚਾਲੀ ਕਿੱਲਿਆਂ ਦੇ ਵਿੱਚ ਇਹਨਾਂ ਨੂੰ ਮੁਰੱਬੇ ਅਲਾਟ ਹੋਏ ਆ ਜਿਹੜੇ, ਉਹਦੇ ਵਿੱਚ ਹੀ ਇਹਨਾਂ ਦੇ ਘਰ ਹੈਗੇ, ਕਿਉਂਕਿ ਵੱਡਾ ਫਾਰਮ ਸਾਈਜ਼ ਹੈ, ਇਦੋਂ ਵੀ ਵੱਡੇ ਵੱਡੇ ਫਾਰਮ ਸਾਈਜ਼ ਹੈਗੇ ਆ, ਤੇ ਮਸ਼ੀਨਰੀ ਵੀ ਓਬਵੀਅਸਲੀ ਵੱਡੀ ਆ। ਸੋ ਇਹਨਾਂ ਦੀ ਸਹੂਲਤ ਵੀ ਇਹ ਕਿ ਉੱਥੇ ਹੀ ਮਸ਼ੀਨਰੀ ਹੈ, ਉੱਥੇ ਹੀ ਖੇਤ ਹੈ। ਸੋ ਇਹਨਾਂ ਨੇ ਕਿਤੇ ਸੜਕਾਂ ਤੋਂ tractor ਨਹੀਂ ਚਲਾ ਕੇ ਆਪਦੇ ਖੇਤਾਂ ਤੱਕ ਲੈ ਕੇ ਜਾਣੇ, ਉੱਥੇ ਹੀ ਆਪਦਾ ਕੰਮ ਕਰ ਲੈਣਾ ਤੇ ਉੱਥੇ ਹੀ ਆਪਦਾ ਰਹਿਣਾ ਹੈਗਾ।